ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਬੱਚਿਆਂ ਦੇ ਲਈ ਦਾਲ ਤੇ ਸਬਜ਼ੀਆਂ ਨਾਲ ਭਰਪੂਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਨਾਸ਼ਤਾ। ਤੇ ਇਸ ਚੀਲੇ ਨੂੰ ਤੁਸੀਂ ਆਰਾਮ ਦੇ ਨਾਲ ਜਿਹੜਾ ਹੈ ਟਿਫਨ ਬਾਕਸ ਦੇ ਵਿੱਚ ਵੀ ਦੇ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਬੱਚਿਆਂ ਨੂੰ ਪਸੰਦ ਆਏਗਾ। ਤੇ ਬਣਾਉਣਾ ਵੀ ਇਸ ਨੂੰ ਬਹੁਤ ਜ਼ਿਆਦਾ ਈਜ਼ੀ ਹੈ। ਜਦੋਂ ਵੀ ਤੁਹਾਡਾ ਮਨ ਕਰੇ ਤਾਂ ਤੁਸੀਂ ਇਸ ਨੂੰ ਬਣਾ ਕੇ ਇਨਸਟੈਂਟ ਰੈਡੀ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਇਸ ਨੂੰ ਬਣਾਉਣ ਲਈ ਅਸੀਂ ਲੈਣੀ ਹੈ ਇੱਕ ਕੌਲੀ ਦਾਲ, ਇਸ ਨੂੰ ਆਪਾਂ ਭਿਓ ਲੈਣਾ ਹੈ। ਤੇ ਹੁਣ ਜਿਹੜੀ ਭਿੱਜੀ ਹੋਈ ਦਾਲ ਆ, ਇਸ ਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਤੇ ਅੱਛੇ ਤਰੀਕੇ ਨਾਲ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਾਂਗੇ। ਤੇ ਜਦੋਂ ਫਾਈਨ ਪੇਸਟ ਬਣ ਕੇ ਰੈਡੀ ਹੋ ਜਾਵੇ, ਇਸ ਨੂੰ ਤੁਸੀਂ ਅਲੱਗ ਭਾਂਡੇ 'ਚ ਕੱਢ ਲਓ। ਦੂਸਰੀ ਜਗ੍ਹਾ ਤੇ 1 ਕੱਪ ਲੈਣਾ ਹੈ ਪੋਹਾ, ਉਸੇ ਹੀ ਜਿਸ 'ਚ ਆਪਾਂ ਦਾਲ ਪੀਸੀ ਹੋਈ ਹੈ, ਉਸੇ ਜਾਰ 'ਚ ਮੈਂ 1 ਕੱਪ ਪੋਹਾ ਲੈ ਲਿਆ ਹੈ। ਜਿੰਨੀ ਤੁਸੀਂ ਦਾਲ ਲਈ ਹੈ, ਉਨੀ ਮਾਤਰਾ ਦੇ ਵਿੱਚ ਹੀ ਪੋਹਾ ਲੈਣਾ ਹੈ। ਇੱਕ ਵੱਡੇ ਆਲੂ ਨੂੰ ਛਿਲਕਾ ਉਤਾਰ ਕੇ, ਧੋ ਕੇ ਤੇ ਇਸ ਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰਕੇ ਐਡ ਕਰ ਦਾਂਗੇ। ਨਾਲ ਹੀ ਅਸੀਂ ਐਡ ਕਰ ਦਾਂਗੇ ਦੋ ਤੋਂ ਤਿੰਨ ਹਰੀਆਂ ਮਿਰਚਾਂ। ਜੇ ਬੱਚੇ ਘੱਟ ਖਾਂਦੇ ਨੇ ਤਾਂ ਤੁਸੀਂ ਇੱਕ ਅੱਧੀ ਹਰੀ ਮਿਰਚ ਜਿਹੜੀ ਉਹ ਐਡ ਕਰ ਸਕਦੇ ਹੋ। ਨਾਲ ਹੀ ਅਸੀਂ ਜੋ ਬੈਟਰ ਬਣਾ ਕੇ ਇਸ ਨੂੰ ਅੱਛੇ ਤਰੀਕੇ ਨਾਲ ਪੀਸ ਕੇ ਤੇ ਦਾਲ ਦੇ ਮਿਕਸਚਰ ਵਿੱਚ ਹੀ ਐਡ ਕਰ ਦਵਾਂਗੇ। ਤੇ ਹੁਣ ਅਸੀਂ ਐਡ ਕਰਾਂਗੇ ਕੁਝ ਸਬਜ਼ੀਆਂ, ਜਿਹਦੇ ਵਿੱਚ ਮੈਂ ਗ੍ਰੇਟ ਕੀਤੇ ਹੋਏ ਗਾਜਰ ਲਈ ਹੈ, ਪਿਆਜ਼ ਲਿਆ ਹੈ, ਥੋੜਾ ਜਿਹਾ ਹਰਾ ਧਨੀਆ ਲਿਆ ਹੈ ਤੇ ਤਿੰਨੋਂ ਸਬਜ਼ੀਆਂ ਅਸੀਂ ਐਡ ਕਰ ਦਾਂਗੇ ਇਹਦੇ ਵਿੱਚ। ਟੇਸਟ ਅਕੋਰਡਿੰਗ ਅਸੀਂ ਐਡ ਕਰ ਦਾਂਗੇ ਚਿਲੀ ਫਲੇਕਸ ਐਂਡ ਨਮਕ। ਚਿਲੀ ਫਲੇਕਸ ਜੇ ਤੁਸੀਂ ਰਹਿਣ ਦੇਣਾ ਚਾਹੁੰਦੇ ਤੇ ਰਹਿਣ ਦਿਓ, ਕਿਉਂਕਿ ਅਸੀਂ ਹਰੀ ਮਿਰਚ ਵੀ ਜਿਹੜੀ ਉਹ ਐਡ ਕੀਤੀ ਹੋਈ ਹੈ। ਤੇ ਹੁਣ ਇਸ ਦੇ ਵਿੱਚ ਪਾਣੀ ਪਾ ਕੇ ਤੇ ਇਸ ਬੈਟਰ ਨੂੰ ਆਪਾਂ ਨਾ ਜ਼ਿਆਦਾ ਥਿਕ ਤੇ ਨਾ ਜ਼ਿਆਦਾ ਪਤਲਾ, ਇਸ ਤਰ੍ਹਾਂ ਕੰਸਿਸਟੈਂਸੀ ਦੇ ਵਿੱਚ ਬਣਾ ਕੇ ਰੱਖ ਲਵਾਂਗੇ। ਤੇ ਇਸ ਨੂੰ 5 ਮਿੰਟ ਬਾਅਦ ਅਸੀਂ ਇਸ ਦਾ ਚਿੱਲਾ ਬਣਾ ਕੇ ਰੈਡੀ ਕਰਾਂਗੇ। ਬਿਲਕੁਲ ਆਪਸ਼ਨਲ ਹੈਗਾ ਜੇ ਤੁਸੀਂ ਪਾਣੀ ਐਡ ਕਰਨਾ ਚਾਹੋ, ਕਿਉਂਕਿ ਅਸੀਂ ਪੋਹਾ ਐਡ ਕੀਤਾ ਹੋਇਆ ਤੇ ਇਸ ਲਈ ਥੋੜਾ ਜਿਹਾ ਪਾਣੀ ਅਸੀਂ ਐਡ ਕੀਤਾ ਹੈ। ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਇਸ ਨੂੰ ਅਸੀਂ ਢੱਕ ਕੇ ਰੱਖ ਦਵਾਂਗੇ। ਦੂਸਰੀ ਸਾਈਡ ਤੇ ਅਸੀਂ ਗੈਸ ਨੂੰ ਔਨ ਕਰਕੇ ਤਵਾ ਜਿਹੜਾ ਰੱਖ ਦਵਾਂਗੇ ਇਹਦੇ ਉੱਪਰ ਤੇ ਹਲਕਾ ਜਿਹਾ ਦੇਸੀ ਘਿਓ ਜਾਂ ਆਇਲ ਲਗਾ ਕੇ ਤੇ ਮਤਲਬ ਦੋ ਤਿੰਨ ਕੜਛੀਆਂ ਜਿਹੜੀਆਂ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਵੱਡਾ ਚਿੱਲਾ ਬਣਾਉਣਾ ਚਾਹੁੰਦੇ ਬਣਾ ਸਕਦੇ, ਛੋਟਾ ਬਣਾ ਸਕਦੇ ਹੋ, ਤਾਂ ਉਸੇ ਅਕੋਰਡਿੰਗ ਜਿਹੜਾ ਹੈ ਬੈਟਰ ਲੈ ਸਕਦੇ ਹੋ। ਤੇ ਇਸ ਨੂੰ ਤੁਸੀਂ ਡੋਸੇ ਦੀ ਤਰ੍ਹਾਂ ਇਸ ਤਰੀਕੇ ਨਾਲ ਫੈਲਾ ਲੈਣਾ ਹੈ, ਮਤਲਬ ਹਲਕਾ ਜਿਹਾ ਮੋਟਾ ਹੀ ਰੱਖਿਓ ਕਿਉਂਕਿ ਇਹ ਜ਼ਿਆਦਾ ਪਤਲਾ ਨਹੀਂ ਹੋਏਗਾ। ਤੇ ਹੁਣ ਤਵੇ ਦੇ ਉੱਪਰ ਇਸ ਤਰੀਕੇ ਨਾਲ ਲਿਡ ਲਗਾ ਕੇ ਅੱਛੇ ਤਰੀਕੇ ਨਾਲ ਦੋਨੋਂ ਸਾਈਡ ਤੋਂ ਗੋਲਡਨ ਬਰਾਊਨ ਕਲਰ ਹੋਣ ਤੱਕ ਪਕਾ ਲੈਣਾ ਹੈ।
ਜੇ ਤੁਸੀਂ ਇੱਕ ਵਾਰੀ ਬੱਚਿਆਂ ਨੂੰ ਇਹ ਚਿੱਲਾ ਬਣਾ ਕੇ ਦਿਓਗੇ, ਇੱਕ ਤਾਂ ਉਹਨਾਂ ਦੀ ਹੈਲਥ ਬਹੁਤ ਵਧੀਆ ਰਹੇਗੀ। ਤੁਸੀਂ ਵੀ ਇਹ ਚਿੱਲੇ ਨੂੰ ਖਾ ਕੇ ਇੰਜੋਏ ਕਰ ਸਕਦੇ ਹੋ। ਬਹੁਤ ਹੀ ਵਧੀਆ ਤੇ ਇੱਕਦਮ ਹੈਲਦੀ ਬਣ ਕੇ ਤਿਆਰ ਹੁੰਦਾ ਹੈ। ਤੇ ਦੂਸਰਾ, ਇਹ ਬੱਚੇ ਜਿਹੜੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ। ਚਾਹੇ ਤੁਸੀਂ ਇਸ ਨੂੰ ਆਲੂ ਦਾ ਪਰਾਠਾ ਵੀ ਕਹਿ ਸਕਦੇ ਹੋ, ਚਾਹੇ ਤੁਸੀਂ ਇਸ ਨੂੰ ਚਿੱਲਾ ਵੀ ਕਹਿ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦਾ ਹੈ। ਤੇ ਤੁਸੀਂ ਸਵੇਰ ਤੋਂ ਲੈ ਕੇ ਰਾਤ ਵੀ ਖਾਓਗੇ ਨਾ, ਤੇ ਇਸ ਬਹੁਤ ਹੀ ਵਧੀਆ ਸੌਫਟ ਰਹੇਗਾ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।